ਦੋਸਤੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਦੋਸਤੋ ਜਿਹੜੀ ਸੜਕ ਪੱਟੀ ਸ਼ਹਿਰ ਨੂੰ ਆਉਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਬੁਰਜ ਨੱਥੂਕੇ ਆ। ਬੁਰਜ ਰਾਇਕੇ ਪਿੰਡ ਆਮੋ ਸਾਹਮਣੇ ਪਿੰਡ ਆ, ਕੰਡਿਆਲਾ ਪਿੰਡ ਥੋੜੀ ਦੂਰੀ ਤੇ, ਸਰਹਾਲੀ ਮੰਡ ਪਿੰਡ ਦੀ ਦੂਰੀ ਥੋੜੀ ਹੈਗੀ ਆ। ਹੈਪੀ ਬਾਈ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਰਹਿੰਦੇ ਆ ਵੀਰ ਦੇ ਕੋਲ ਰੂਟੀਨ ਦੇ ਵਿੱਚ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਚਾਰ ਵੈੜਾਂ ਤੁਹਾਨੂੰ ਦਿਖਾਉਣੀਆਂ ਨੇ, ਦੋ ਸੱਜਰ ਸੂਈਆਂ, ਇੱਕ ਤੋਕੜ ਗੱਭਣ, ਠੀਕ ਹੈ ਜੀ, ਤੇ ਇੱਕ ਵੈੜ ਜਿਹੜੀ ਹੋਰ ਹੋਊਗੀ ਦੋਸਤੋ, ਉਹਦੀ ਡਿਟੇਲ ਵੀ ਆਪਾਂ ਵੀਰ ਹੈਪੀ ਤੋਂ ਲੈ ਲਾਂਗੇ। ਚਾਰੇ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਬਾਕੀ ਜਿਹੜਾ ਵੀ ਵੀਰ ਇਹ ਵੈੜਾਂ ਖਰੀਦਣ ਆ ਰਿਹਾ, ਹਰ ਵਾਰ ਆਪਣੀ ਵੈਸੇ ਰਿਕੁਐਸਟ ਹੁੰਦੀ ਹੈ ਵੀ ਬੇਸ਼ੱਕ ਖਰੀਦਣ ਤੋਂ ਪਹਿਲਾਂ ਸਾਈ ਬਿਨ ਆਪਣਾ ਕਰਕੇ ਦੋਸਤੋ ਤਸੱਲੀ ਤੁਸੀਂ ਕਰਨੀ ਆ। ਜਿਹੜਾ ਕੋਈ ਗੱਭਣ ਪਸ਼ੂ ਹੁੰਦਾ ਹੈ ਉਹਦੀ ਤਸੱਲੀ ਤੁਸੀਂ ਕਰਨੀ ਹੈ, ਚਾਹੇ ਡਾਕਟਰ ਸਾਹਿਬ ਤੋਂ ਚੈੱਕ ਕਰਵਾ ਕੇ ਕੀਤੀ ਜਾਵੇ। ਜਿਹੜਾ ਪਸ਼ੂ ਸੂਏ ਆ ਦੋ ਟਾਈਮ ਚਲੋ ਚਾਹੇ ਤਿੰਨ ਟਾਈਮ ਚਲੋ, ਉਹ ਤੁਹਾਡੀ ਰਿਸਪੌਂਸਿਬਿਲਟੀ ਦੋਸਤੋ। ਤੇ ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਸੱਤ ਜੂਨ ਤੇ ਸਮਾਂ ਕੋਈ ਦੁਪਹਿਰ ਦੇ ਢਾਈ ਵਜੇ ਦਾ। ਆਓ ਕਰਦੇ ਹਾਂ ਵਧੇਰੇ ਗੱਲਬਾਤ ਬਾਈ ਹੈਪੀ ਦੇ ਨਾਲ। ਹੈਪੀ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਮਹਾਰਾਜ?
ਐ ਵਧੀਆ, ਕਿਰਪਾ ਜੀ।
ਠੀਕ ਆ ਜੀ। ਲੈ ਵੀ ਹੈਪੀ, ਅੱਜ ਭਰਾ ਆਪਣੇ ਕੋਲ ਜਿਹੜੇ ਐਨੀਮਲ ਆ ਟੋਟਲ ਚਾਰ ਬੈੜਾਂ ਵਿਖਾਊਗਾ।
ਆਪਾਂ ਨੂੰ ਚਾਰ ਵੈੜਾਂ ਵਾ ਜੀ, ਦੋ ਤਾਜ਼ੀਆਂ ਸੂਈਆਂ, ਇੱਕ ਵੈੜ ਗੱਭਣ ਆ, ਇੱਕ ਤੋਕੜ ਗੱਭਣ ਆਪਣੇ ਤੋਂ।
ਅੱਛਾ ਜੀ, ਹਾਂਜੀ ਠੀਕ ਹੈ ਜੀ, ਠੀਕ ਆ।
ਹਾਂਜੀ
ਅੱਛਾ, ਜਿਹੜੀ ਆਹ ਬੈੜ ਆਪਣੇ ਕੋਲ ਇੱਕ ਤਾਂ ਤੋਕੜ ਗੱਭਣ, ਜਿਹੜੀ ਆਹ ਖੜੀ ਆਪਣੇ ਕੋਲ ਡੱਬੀ, ਇਹ ਇਹ ਤਿਆਰੀ ਵਾਲੀ ਆ।
ਹਾਂਜੀ, ਇਹ ਇਹ ਗੱਭਣ ਤਿਆਰ ਆ ਵੈੜ। ਹਾਂਜੀ, ਇਹ ਦੇ ਹਫ਼ਤਾ ਕੁ ਲੈਂਦੀ, ਦਿਨ ਦਸ ਲੈ ਜੂ ਅਜੇ।
ਹੂੰ, ਲਓ ਜੀ।
ਹਾਂਜੀ,
ਤਾਂ ਰੇਟ ਹੈਪੀ ਇਹ ਵੀ ਦੱਸਦੇ ਵੀ ਰੇਟ ਵੀਰੇ ਬਿਲਕੁਲ ਐਂ ਕਰ ਦੇਣੇ ਆ ਵੀ ਜਿਵੇਂ
ਮੈਂ ਕਹਿੰਦਾ ਵੀ ਰੇਟ ਬਹੁਤ ਫੜ ਲਓ ਫੜ ਲਓ ਹੀ ਕਰ ਦੇਣੀ ਆ ਤੇ।
ਲੁੱਟ ਲਓ ਮੇਲਾ ਹੈ।
ਹਾਂ
ਲੈ ਵੀ ਲਓ ਦੋਸਤੋ, ਜਿੱਦਾਂ ਕਿ ਹੁਣ ਸੀਜ਼ਨ ਚੱਲ ਰਿਹਾ, ਹਰ ਇੱਕ ਵੀਰ ਨੇ ਬਿਲਕੁਲ ਚਾਹ ਪਾਣੀ ਦਾ ਕਰਕੇ ਪਸ਼ੂ ਖਰੀਦਣਾ ਹੁੰਦਾ, ਤੇ ਫਿਰ ਵੀ ਆਪਣੀ ਬੇਨਤੀ ਆ ਵੀ ਆਪਣਾ ਪਸ਼ੂ ਜਿਹੜਾ ਤੁਸੀਂ ਚੁਣੋਗੇ ਪਸ਼ੂ ਤਸੱਲੀ ਤੁਸੀਂ ਕਰਨੀ ਆ, ਆਣ ਕੇ ਦੋ ਟਾਈਮ ਚੋਕੇ ਕਰ ਲਿਓ। ਦੋ ਨਾਗ ਆਪਾਂ ਬਿਲਕੁਲ ਸੱਜਰ ਸੋਏ ਦਿਖਾਉਣੇ ਆ, ਇੱਕ ਪੂਰੀ ਤਿਆਰੀ ਵਾਲੀ ਵੈੜ ਦਿਖਾਵਾਂਗੇ ਤੁਹਾਨੂੰ, ਇੱਕ ਤੋਕੜ ਗੱਭਣ ਦਿਖਾਵਾਂਗੇ ਸਾਹੀਵਾਲ ਅੰਗ ਦੇ ਵਿੱਚ, ਠੀਕ ਹੈ ਜੀ। ਤੇ ਹੈਪੀ ਆਜੋ ਸ਼ੁਰੂਆਤ ਕਰ ਲੈਂਦੇ ਇਸੇ ਡੱਬੀ ਚਿੱਟੀ ਡੱਬੀ ਤੋਂ। ਤੇ ਕੀ ਸੂਆ ਇਹਦਾ, ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਸੰਧੂ ਸਾਹਿਬ ਸੂਈ ਨੂੰ ਕੋਈ ਬਾਰਾਂ ਦਿਨ ਲਾ ਲਓ, ਕੋਈ ਪੰਦਰਾਂ ਦਿਨ ਲਾ ਲਓ, ਆਹ ਵੱਛਾ ਜੀ ਮਗਰ ਇਹਦੇ।
ਅੱਛਾ ਜੀ, ਲਓ ਜੀ, ਲਓ ਦੋਸਤੋ ਬਾਰਾਂ ਤੋਂ ਪੰਦਰਾਂ ਕੁ ਦਿਨਾਂ ਦਾ ਐਸਟੀਮੇਟ ਲਾ ਲਿਓ।
ਹਾਂਜੀ ਹਾਂਜੀ,
ਆਹ ਮਗਰ ਬੱਚਾ ਡੱਬਾ, ਠੀਕ ਆ ਜੀ, ਆਹ ਲਓ। ਅੱਛਾ, ਤੇ ਹੈਪੀ ਬਾਰਾਂ ਪੰਦਰਾਂ ਦਿਨਾਂ ਦੀ ਸੂਈ ਹੈ, ਸੂਆ ਦੂਜਾ ਜੀ, ਤੇ ਦੁੱਧ ਕਿੰਨੇ ਕੁ ਤੇ ਆ ਗਈ?
ਦੂਜਾ ਸੂਆ ਸੂਈ ਆ। ਐ ਟਾਈਮ ਸੰਧੂ ਸਾਹਿਬ ਵੀਹ ਕਿਲੋ ਦੁੱਧ ਆ, ਅਠਾਰਾਂ ਕਿਲੋ ਦੁੱਧ ਆਪਣੇ ਘਰੇ ਕੋਈ ਲੀਟਰ ਮਾਰ ਲੇ, ਜਿੱਦਾਂ ਮਰਜ਼ੀ ਮਿਲ ਲੇ, ਆਪਾਂ ਨੂੰ ਕੋਈ ਦਿੱਕਤ ਨਹੀਂ।
ਹਾਂ, ਹੂੰ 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 ਠੀਕ ਆ ਜੀ।
ਹਾਂਜੀ ਹਾਂਜੀ, ਠੰਡੀ ਧੀਰੀ ਇਹ ਥੋੜੇ ਇੱਧਰ ਦੇਖੋ,
ਲਓ ਵੀ, ਸੋ ਅਠਾਰਾਂ ਕਿਲੋ ਦੁੱਧ ਵੀਰ ਤਸੱਲੀ ਦੇ ਰਿਹਾ ਵੀ ਅਠਾਰਾਂ ਕਿਲੋ ਜਿਹੜਾ ਮਰਜ਼ੀ ਭਰਾ।
ਹੋਊਗਾ ਵੀਹ ਕਿਲੋ ਜਾਂ ਆਪਾਂ ਅਠਾਰਾਂ ਕਿਲੋ ਲੈ ਤਾਂ ਦਾ ਵੀ ਬਗਾਨੇ ਸਾਡੇ ਡੰਗਰੇ ਚੱਲ ਜਾਂਦਾ ਨਾ, ਫਿਰ ਉੱਪਰੇ ਥਾਂ ਤੇ ਕਹੇ ਤੁਸੀਂ ਚਵਾਈ ਵੇਖੋ ਕਿ ਬਹੁਤੀ ਜ਼ਿਆਦੀ ਆ ਤੇ ਮੋਗਾ ਹੀ ਆ ਤੇ
ਹਾਂਜੀ ਹਾਂਜੀ, ਲਓ ਜੀ, ਠੀਕ ਆ। ਸੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦੋਸਤੋ ਚੈੱਕ ਕਰਾ ਦਿੰਨੇ ਆ। ਆਹ ਦੇਖੋ,
ਬਹੁਤ ਜ਼ਿਆਦੀ ਚੋਣ ਆ।
ਆਹ ਅਗਲੇ ਥਾਣਾ ਦੀ ਚਵਾਈ ਹੈ ਜੀ, ਠੀਕ ਆ।
ਠੀਕ ਹੈ ਜੀ, ਠੀਕ ਹੈ ਜੀ,
ਫਿਰ ਏਡੀ ਠੰਡੀ ਤੇ ਮਰਜ਼ੀ ਚੁੰਬੜੇ ਰਹੋ।
ਠੀਕ ਹੈ ਜੀ।
ਹਾਂਜੀ,
ਉਹ ਦੋਸਤੋ ਵੈਸੇ ਸੀਲੀਆਂ ਸੂਲੀਆਂ ਪੂਰੀਆਂ ਸਾਰੇ ਵੀਰਾਂ ਨੇ ਤੁਸੀਂ ਦੇਖ ਹੀ ਲਈਆਂ।
ਭਾਵੇਂ ਮਗਰੋਂ ਦੀ ਬਹਿ ਤੇ ਕਈ ਗਾਂ ਬੈਂਦੇ ਰਹੇ ਲਓ, ਜਿੱਦਾਂ ਮਰਜ਼ੀ ਬੈਠੇ ਰਹੋ, ਕੋਈ ਦਿੱਕਤ ਨਹੀਂ।
ਲਓ ਜੀ, ਜਿਹੜੇ ਪਾਸਿਓਂ ਮਰਜ਼ੀ ਬਹਿ ਬਹਿ ਕਰੋ ਤਸੱਲੀਆਂ।
ਭਾਵੇਂ ਦੋਵੇਂ ਸਾਈਡ ਬਹਿ ਕੇ ਚੋਈਓ, ਭਾਵੇਂ ਦੋ ਅੱਗੇ ਬਹਿ ਇੱਕ ਪਿਛਲਾ ਬਹਿ ਕੇ ਚੋਈ ਜਾਵੇ, ਜਿੱਦਾਂ ਮਰਜ਼ੀ।
ਹੂੰ,
ਏਡੀ ਠੰਡੀ ਧੀਰੀ ਕਰਮਾਂ ਵਾਲੀ।
ਕੋਈ ਪਰਵਾਹ ਨਹੀਂ ਹੈ।
ਹਾਂਜੀ
ਤੇ ਹੈਪੀ ਲਿਆ ਵੀਰ ਖੋਲ ਕੇ ਇੱਕ ਵਾਰੀ ਬਾਹਰ ਤੋੜ ਕੇ ਦਿਖਾ ਦਈਏ। ਸੱਜਰ ਸੂਈ ਦੋਸਤੋ ਬਹੁਤ ਸੋਹਣੇ ਚੰਗੇ ਮਿਲਕ ਤੇ ਚੱਲ ਰਹੀ ਆ, ਅਠਾਰਾਂ ਸਤਾਰਾਂ ਕਿਲੋ ਤੇ ਜਿਹੜੀ ਹੁਣ ਚੱਲ ਰਹੀ ਆ।
ਸੋ ਸਾਹਿਬ, ਇਹ ਦੁੱਧ ਜ਼ਿਆਦਾ ਨਹੀਂ ਤੇ ਚਲੋ ਬਾਈ ਤੇਈ ਕਿਲੋ ਦੇਊ, ਗਰਮੀ ਕਰਕੇ ਜੇ ਸਿਆਲ ਹੁੰਦਾ ਫਿਰ ਅਠਾਈ ਤੀਹ ਕਿਲੋ ਦੁੱਧ ਦੇਣਾ ਇਹਨੇ ਗਾਂ ਨੇ।
ਆ ਬਿਲਕੁਲ ਜੀ ਬਿਲਕੁਲ, ਗਰਮੀ ਰੁੱਤ ਦਾ ਫਰਕ ਤਾਂ ਪੈਂਦਾ ਹੀ ਆ।
ਹਾਂਜੀ ਬਸ ਜੀ, ਮਿਲਿਆ ਰਹਿਣ ਤੇ ਖੁੱਲੀ ਇੱਕ ਰੱਸੇ ਦਾ ਕਰਦੀ ਮੜਾ ਹੋਇਓ ਮਗਰ
ਹਾਂਜੀ ਹਾਂਜੀ, ਆਹ ਲਓ ਜੀ।
ਖਲੋ ਹੋਈ।
ਆਪੀ ਮਾਰਨਿੰਗ ਚਵਾਈ ਕਦੋਂ ਕੁ ਦੀ ਕੀਤੀ ਆ?
ਇਹ ਜੀ ਪੰਜ ਵਜੇ ਦੀ ਚਵਾਈ ਆਪਣੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਵੈਸੇ ਚਵਾਈ ਦਾ ਸਮਾਂ ਵੀ ਬਿਲਕੁਲ ਨੇੜ ਆ, ਹੁਣ ਤਿੰਨ ਕੁ ਦਾ ਟਾਈਮ ਜਿਹੜਾ ਹੋਇਆ ਪਿਆ।
ਮੈਂ ਕਹਿੰਦਾ ਮੈਂ ਰੱਸਾ ਵੀ ਸੁੱਟਦਾ ਫੇਰ ਭਾਈ ਦਾ ਮਰਜ਼ੀ ਮਾਰੀ ਜਾਓ, ਕੋਈ ਦਿੱਕਤ ਨਹੀਂ। ਲਓ ਏਡੀ ਠੰਡੀ ਧੀਰੀ ਕਰਮਾਂ ਵਾਲੀ।
ਲਓ ਜੀ, ਸੋ ਬਹੁਤ ਸੋਹਣੀ ਚਵਾਈ ਆ, ਮੋਟੀ ਧਾਰ, ਠੀਕ ਹੈ ਜੀ।
ਲਓ
ਸੋ ਚੌਂ ਥਣਾਂ ਦੀ ਬਿਲਕੁਲ ਸਾਫ ਸੁਥਰੀ।
ਬਾਕੀ ਮਿਲਕ ਵੇਨ ਵੇਖੋ ਸੰਧੂ ਸਾਹਿਬ ਕਿੰਨੀ ਤੇ ਦੇਖੋ ਅਗਲੇ ਪਾਸੇ ਆ ਵੇਖ ਲਓ, ਲਓ ਕਿੰਨੇ ਕਿੰਨੇ ਮੋਟੇ ਮਿਲਕ ਵੇਨ।
ਆਹ ਲਓ ਜੀ,
ਇਹ ਚੰਗੀ ਕੋਈ ਵੀਰ ਫਾਰਮ ਵਾਲਾ ਵੀ ਲੈ ਗਿਆ ਨਾ ਤਾਂ ਵੀ ਦੁੱਧ ਵੀਹ ਬਾਈ ਕਿਲੋ ਬਾਈ ਤੇਈ ਕਿਲੋ ਦੀ ਮਰਦੀ, ਸਿਆਲ ਹੁੰਦਾ ਫਿਰ ਤੈਨੇ ਵੱਧ ਦੇਣਾ ਇਹਨੇ।
ਆਹ ਹੂੰ ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ ਫਿਲਹਾਲ ਥੋੜੇ ਕੁ ਦਿਨਾਂ ਦੀ ਸੂਈ ਆ।
ਬਾਕੀ ਬਰੀਡ ਵਾਲੀ ਆ।
ਨਾਰਮਲੀ ਜੇ ਗੱਲ ਕਰੀਏ ਤੇ ਮੈਲੇ ਮੋਲੇ ਤੋਂ ਪਸ਼ੂ ਸਟਾਰਟ ਹੀ ਹੁੰਦਾ, ਤੇ ਫਿਲਹਾਲ ਕੋਈ ਬਾਰਾਂ ਤੋਂ ਪੰਦਰਾਂ ਕੁ ਦਿਨਾਂ ਦੇ ਦਰਮਿਆਨ ਸੂਈ ਆ। ਅਠਾਰਾਂ ਸਤਾਰਾਂ ਕਿਲੋ ਤੇ ਜਿਹੜੀ ਆਰਾਮ ਨਾਲ ਚੱਲਣ ਡਈ ਆ। ਅੱਗੇ ਕੋਈ ਵੀਰ ਚੰਗੀ ਸੇਵਾ ਕਰ ਲੂਗਾ। ਹਰ ਵਾਰ ਆਪਾਂ ਕਰਦੇ ਹਾਂ ਵੀ ਦੋਸਤੋ ਜਿਹੜਾ ਪਸ਼ੂ ਅੱਗੇ ਕੋਈ ਵੀਰ ਲੈ ਜਾਂਦਾ, ਚੰਗੀ ਸੇਵਾ ਕਰ ਲਓਗੇ ਦੁੱਧ ਹੋਰ ਵੀ ਤੁਸੀਂ ਵਧਾ ਸਕਦੇ ਜੇ। ਠੀਕ ਹੈ। ਸੋ ਥਣ ਤੁਹਾਨੂੰ ਪੂਰਾ ਕੁਆਲਿਟੀ ਵਾਲਾ, ਹੱਥੀ ਚਵਾਈ ਵਾਲਾ ਥਣ ਆ, ਮੁੱਠੀ ਮੁੱਠੀ ਥਣ।
ਮੈਂ ਕਹਿੰਦਾ ਜੀ ਭਾਵੇਂ ਹੱਥ ਨਾਲ ਚੋਲੋ, ਇਹਨੇ ਫਾਰਮ ਹੈ ਭਾਵੇਂ ਮਸ਼ੀਨ ਨਾਲ ਚੋਲੋ, ਕੋਈ ਦਿੱਕਤ ਨਹੀਂ।
ਹਾਂ ਓਕੇ। ਤੇ ਹੈਪੀ ਦੀ ਕੀ ਡਿਮਾਂਡ ਕੀ ਕਰਦਾ ਫਿਰ?
ਸੰਧੂ ਮੁੱਲ ਕਰਨ ਨੂੰ ਭਾਵੇਂ ਪੈਂਹਠ ਹਜ਼ਾਰ ਰੁਪਇਆ ਕਰ ਲਈਏ, ਸੱਠ ਹਜ਼ਾਰ ਚੋਂ ਮਾਨਤਾਨ ਕਰਦਾ ਗਾਂ ਦਾ।
ਅੱਛਾ ਸੱਠ ਚੋਂ।
ਹਾਂਜੀ,
ਲਓ ਜੀ ਸੱਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਦੋਸਤੋ। ਤੇ ਵੈਸੇ ਚੰਗੀ,
ਬਾਕੀ ਐ ਸ਼ਾਮਾਂ ਨੂੰ ਪੂਰੀ ਫਸ ਜਾਂਦੀ ਟਾਈਮੋ ਟਾਈਮ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਚੰਗੀ ਮਿਲਕਿੰਗ ਕਰਵਾ ਰਹੀ ਹੈ ਦੋਸਤੋ, ਵੀਹ ਲੀਟਰ ਤੱਕ ਵੀਰਾਂ ਦਾ ਵਿੱਚ ਚਵਾ ਦੂਗੀ ਦੁੱਧ।
ਹਾਂਜੀ ਹਾਂਜੀ
ਫਿਲਹਾਲ ਜਿਹੜੇ ਵੀਰ ਨੂੰ ਜਚੂਗਾ ਸੌਦਾ ਤੁਸੀਂ ਕਰਨਾ,
ਸੱਠ ਹਜ਼ਾਰ ਕੋਈ ਨਹੀਂ ਮਾਨਤਾਨ ਕਰ ਦਾਂਗੇ ਆਪਾਂ।
ਕਰ ਦਿਓ ਜੇ ਖੁੱਲਾ ਹੈ।
ਹਾਂਜੀ,
ਲਓ ਜੀ ਸੱਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਛੋੜ ਛੱਪਾ ਅਠਵੰਜਾ ਹਜ਼ਾਰ।
ਦੋ ਹਜ਼ਾਰ ਰੁਪਇਆ ਛੱਡ ਦਿਆਂਗੇ। ਹਾਂਜੀ, ਉੱਚੋਂ ਵਿਆਜ ਦਾ ਛੋਟ ਛੱਪਾ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਪੂਰੇ ਸ਼ੋਰ ਛੱਪੇ ਕਰਕੇ ਐ ਬਿਲਕੁਲ ਨਰਮ ਜਿਹਾ ਆਪਾਂ ਰੇਟ ਰੱਖਣਾ ਬਿਲਕੁਲ।
ਹਾਂਜੀ ਹਾਂਜੀ, ਵੀ ਦੇਣ ਵਾਲਾ ਕੋਈ ਜ਼ਿਆਦਾ ਨਹੀਂ, ਦੋ ਦੋ ਹਜ਼ਾਰ ਤਿੰਨ ਕਮਾਈ ਨਾਲ ਦੇ ਦੇਣੀਆਂ ਵਾ, ਫੇਰ ਲਿਆਉਣ ਵਾਲੇ ਬਣਾ ਕੇ।
ਸਹੀ ਹੈ, ਸਹੀ ਆ।
ਹਾਂਜੀ,
ਲੈ ਵੀ ਅਭੀ ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆ ਜਰਸੀ ਕ੍ਰੋਸ ਆ ਗਈ।
ਇਹ ਆਪਾਂ ਸਵੇਰੇ ਆਈ ਆ, ਇਹ ਅੱਠ ਵਜੇ ਆਪਾਂ ਲਿਆਂਦੀ ਗਾ, ਆਪਦੇ ਲਿਆਣੇ ਘਰੇ ਚ ਹੋਈ ਆ।
ਅੱਛਾ ਜੀ। ਆ
ਨੌ ਕਿਲੋ ਦੁੱਧ ਹੋਊਗਾ, ਅੱਠ ਕਿਲੋ ਭਾਵੇਂ ਦੋ ਟਾਈਮ ਤਿੰਨ ਟਾਈਮ ਲੀਟਰ ਮਾਰ ਲੇ।
ਤਾਂ ਲਓ ਜੀ,
ਇਹਦੇ ਮਗਰ ਆ ਵੱਛੀ ਜੋ ਸੂਆ ਵੀਹਾਂ ਦਿਨਾਂ ਲਾ ਲੇ, ਕੋਈ ਮਹੀਨੇ ਦਾ ਲਾ ਲੇ।
ਵੀਹਾਂ ਦੋ ਸੂਆ ਕਿੰਨਵਾਂ ਦੂਜਾ?
ਦੂਜਾ ਸੂਆ ਦੂਜਾ ਆ ਵੱਛੀ ਜੋ ਮਗਰ ਇਹ।
ਲਓ ਜੀ, ਦੂਜਾ ਸੂਆ, ਕੋਈ ਵੀਹਾਂ ਕੁ ਦਿਨਾਂ ਦਾ, ਕੋਈ ਮਹੀਨੇ ਦਾ ਮੰਨ ਲੈ। ਆਹ ਬੱਚਾ ਜੇ ਮਗਰ, ਠੀਕ ਆ ਜੀ।
ਐਡੀ ਠੰਡੀ ਜਿਹੜੀ ਬੱਚਾ ਛੱਡੋ ਤੇ ਵੰਗਾ ਪਾਉਣ ਦੀ ਲੋੜ ਤੇ ਬੱਚਾ ਛੱਡ ਕੇ ਥੱਲੇ ਬਹਿ ਜਾਓ।
ਹੂੰ ਦੁੱਧ ਕਿੰਨਾ ਦੱਸਿਆ ਜੇ?
ਹਾਂਜੀ, ਅੱਠ ਕਿਲੋ ਐ ਮਿੰਤੀ ਵਾਲਾ ਹੋਊਗਾ ਜਿਹੜਾ ਦੋ ਟਾਈਮ ਮਿਲ ਲੈਣਾ।
ਹੂੰ ਠੀਕ ਹੈ ਜੀ, ਠੀਕ ਆ।
ਹਾਂਜੀ, ਪੱਕਾ ਪੱਕਾ ਤੇ ਆਪਾਂ ਦੋ ਟਾਈਮ ਬਣਾ ਕੇ ਦੇਵਾਂਗੇ ਤੇ।
ਅੱਠ ਕਿਲੋ ਪੱਕਾ ਹਾਜ਼ਰ ਹੈ। ਬਿਲਕੁਲ।
ਹਾਂਜੀ, ਬਈ ਬਈ ਸਵੇਰੇ ਅੱਠ ਵਜੇ ਲਿਆ ਕੇ ਸ਼ਾਮਾਂ ਦਾ ਅੱਠ ਤੋਂ ਅੱਠ ਵਜੇ ਦਾ ਪੂਰਾ ਫਸ ਜਾਣਾ ਟਾਈਮੋ ਟਾਈਮ ਇਹਨੇ।
ਲਓ ਦੋਸਤੋ ਮਹੀਨੇ, ਹੂੰ ਲਓ ਜੀ, ਚਾਹੇ ਕੋਈ ਮਹੀਨਾ ਪੱਚੀ ਪੱਚੀ ਕੁ ਦਿਨ ਦਾ ਜਿਹੜਾ ਮੰਨ ਲਓ।
ਹਾਂਜੀ, ਬਾਕੀ ਚਾਰੂ ਬਹੁਤ ਜ਼ਿਆਦੀ ਆ, ਚਾਰ ਮੈਂ ਕਹਿੰਦਾ ਵੀ ਅੱਜ ਹੀ ਆਈ, ਇਹਨੂੰ ਕੋਈ ਪਰਵਾਹ ਨਹੀਂ ਤੇ।
ਹਾਂਜੀ ਠੀਕ ਆ ਜੀ।
ਹਾਂਜੀ,
ਆ ਦੋਸਤੋ ਪਸ਼ੂ ਆਉਂਦੇ ਜਿਵੇਂ ਵਪਾਰ ਦਾ ਕੰਮ ਆਣਾ, ਕੋਈ ਪਸ਼ੂ ਮੰਨ ਲਓ ਵੀ ਇੱਕ ਦਿਹਾੜੀ, ਕੋਈ ਦੋ ਦਿਨਾਂ ਦਾ, ਕੋਈ ਚੌਂ ਦਿਨਾਂ ਦਾ ਪਸ਼ੂ।
ਬਾਕੀ ਇਹ ਜਰਸੀ ਬਰੀਡ ਚ ਆਉਂਦੀ, ਕੋਈ ਗਰਮੀ ਗੁਰਮੀ ਵਾਲੀ ਨਹੀਂ ਗੀ।
ਇਸੇ ਤਰ੍ਹਾਂ ਜਿਹੜਾ ਕਈ ਵਾਰ ਪਸ਼ੂ ਨਵੇਂ ਆਏ ਹੁੰਦੇ ਆ, ਅੱਜ ਹੀ ਆਏ ਹੁੰਦੇ ਆ, ਤੇ ਫਿਰ ਵੀ ਕਿਸੇ ਵੀਰ ਨੇ ਆਪਦੀ ਤਸੱਲੀ ਕਰਨੀ ਹੈ ਚੋ ਕੇ ਅੱਠ ਕਿਲੋ ਦੁੱਧ ਤੁਸੀਂ ਤਸੱਲੀ ਕਰ ਲਓ।
ਆਪਾਂ ਦੋ ਟਾਈਮ ਮਿਲਿਆ ਵਾ ਆਪਣੇ ਘਰੋਂ, ਕੋਈ ਦੋ ਟਾਈਮ ਚੋਲੇ ਤਿੰਨ ਟਾਈਮ ਚੋਲੇ
ਹਾਂ ਲਓ ਜੀ, ਕ੍ਰੋਸ ਅੰਗ ਦੇ ਵਿੱਚ।
ਹੋਊਗਾ ਨੌ ਹੀ, ਪਰ ਆਪਾਂ ਕਹਿ ਕੇ ਅੱਠ ਦੇਣੀ ਆ।
ਠੀਕ ਹੈ ਜੀ।
ਹਾਂਜੀ,
ਸੋ ਲੇਵਟੀ ਜਿਹੜੀ ਦੋਸਤੋ ਤੁਸੀਂ ਇੱਕ ਵਾਰੀ ਵੇਖ ਕੇ ਚੈੱਕ ਕਰੋ। ਤੇ ਹੈਪੀ ਚਵਾਈ ਚਬੂਈ ਦੇ ਵਿੱਚ ਥਣ ਥੁਣ ਪੂਰਾ।
ਮੈਂ ਕਹਿੰਦਾ ਜੀ ਐ ਜਾਣ ਤੇ ਬੱਚਾ ਲਾ ਕੇ ਭਾਵੇਂ ਧਾਰਾ ਮਰਾ ਦੇਣੇ ਤੁਹਾਡੇ ਸਾਹਮਣੇ ਤੇ।
ਠੀਕ ਹੈ ਜੀ।
ਬਾਕੀ ਇਹ ਵੀ ਐ ਨਿੱਗੀ ਧੀਰੀ ਆ,
ਹਾਂ
ਉਹਦਾ ਤੋਹਫਾ ਹੀ ਦੇ ਦੇਣਾ ਆਪਾਂ ਇਹ।
ਬਿਲਕੁਲ ਜੀ ਬਿਲਕੁਲ, ਤੋਹਫਿਆਂ ਦੀ ਲੋੜ ਆ ਹੁਣ, ਤੈਨੂੰ ਪਤਾ ਸੀਜ਼ਨ ਤੇ ਬੰਦੇ ਬੰਦੇ ਕੰਮਕਾਰ ਵਾਲੇ ਸਾਰਿਆਂ ਦੇ ਲੱਗੇ ਆ।
ਬਸ ਜੀ, ਛੋਟਾ ਹੀ ਭਾਅ ਦੇ ਦੇਣਾ। ਅਗਲਾ ਜਿਹੜਾ ਝੋਨਾ ਝਾਨਾ ਲਾਉਣਾ ਉਹਨਾਂ ਵਾਸਤੇ ਗਿਫਟ ਆਏ।
ਬਸ ਬਸ ਜੀ। ਸੋ ਦੋਸਤੋ ਬਾਕੀ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਵਹਿੜਾਂ ਜਿਹੜੀਆਂ ਹੋਰ ਵੀ ਤੁਹਾਨੂੰ ਦਿਖਾਵਾਂਗੇ, ਇੱਕ ਸੱਜਰ ਸੂਣ ਵਾਲੀ ਵਹਿੜ ਆ, ਉਹ ਵੀ ਬਿਲਕੁਲ ਛੋਟੇ ਦਰਮਿਆਨੇ ਰੇਟ ਦੇ ਉੱਪਰ ਦੇ ਦੇਣੀ ਆ, ਉਹ ਵੀ ਤੁਹਾਨੂੰ ਲਾਸਟ ਦੇ ਵਿੱਚ ਆਪਾਂ ਦਿਖਾ ਦਾਂਗੇ।
ਇਹ ਵੀ ਤੁਹਾਨੂੰ ਹੁਣੇ ਬੱਚਾ ਲਾ ਕੇ ਧਾਰਾ ਮਰਾ ਹੀ ਦੇਣੇ, ਵੇਖ ਹੀ ਲਿਓ। ਭੈਣ ਜੋ ਰੱਸਾ ਹੋਣਾ ਪਾਓ, ਭਾਵੇਂ ਏਦਾਂ ਹੀ ਛੱਡ ਲਓ ਬਸ਼ੀ ਥੱਲੇ।
ਕੋਈ ਨੀ ਕੋਈ ਨੀ ਦਿਖਾਓ ਜੀ।
ਇਹ ਤਾਂ ਆਪਾਂ ਇੱਥੇ ਹੀ ਤਾਂ ਮਾਰ ਦੇਣੇ, ਤੁਹਾਨੂੰ ਇੱਕੋ ਮਿੰਟ ਖਾਓ।
ਸੋ ਧਾਰਾਂ ਧੂਰਾਂ ਮਾਰ ਕੇ ਤਾਂ ਕੋਈ ਦੋ ਦੋ ਚਾਰ ਚਾਰ ਦੋਸਤੋ ਨਾਲ ਦੀ ਨਾਲ ਹੀ ਐਪੀਆਂ ਦਾ ਵੀ ਆਪਾਂ ਚੈੱਕ ਕਰਾ ਦਿੰਨੇ ਆ, ਕਿਉਂਕਿ ਬਾਅਦ ਵਿੱਚ ਹੋ ਸਕਦਾ ਵੀ ਕਿਸੇ ਵੀਰ ਨੇ ਦੂਰੋਂ ਨੇੜਿਓਂ ਸੌਦਾ ਕਰਨਾ ਤੇ ਉਹਨਾਂ ਵਾਸਤੇ ਆ, ਪਰ ਆਪਣੀ ਹਰ ਵਾਰ ਬੇਨਤੀ ਹੁੰਦੀ ਹੈ ਵੀ ਆਪਦਾ ਇੱਕ ਵਾਰੀ ਜ਼ਰੂਰ ਪਹੁੰਚਿਆ ਕਰੋ। ਆਹ ਲਓ ਜੀ, ਆਹ ਮਗਰਲੇ ਥਣ ਜੀ, ਠੀਕ ਹੈ ਜੀ। ਇਹ ਇੱਕ ਅਗਲਾ ਤੇ ਇੱਕ ਮਗਰਲਾ ਥਣ ਦੋਸਤੋ।
ਇਹ ਚਵਾਈ ਦਾ ਹੀ ਲੰਗਰ ਮਾਰਾ ਲੈਣਾ ਆਪਾਂ।
ਬਿਲਕੁਲ ਜੀ।
ਠੀਕ ਆ, ਇਹਦਾ ਮੁੱਲ ਹੈਪੀ ਕੀ ਕਰਦੇ ਫਿਰ?
ਸਰ ਮੁੱਲ ਕਰਨ ਨੂੰ ਤੀਹ ਹਜ਼ਾਰ ਕਰ ਲਈਏ, ਅਠਾਈ ਹਜ਼ਾਰ, ਛੱਬੀ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂ, ਛੱਬੀ ਦੀ।
ਹਾਂ, ਪੂਰੇ ਪੰਜੀ ਹਜ਼ਾਰ ਦੀ ਵੈੜ ਦੇ ਦਾਂਗੇ, ਛੋੜ ਹੀ ਹੋਊਗੀ।
ਲਓ ਜੀ, ਪੂਰੇ ਪੱਚੀ ਹਜ਼ਾਰ ਦੀ ਦੋਸਤੋ, ਠੀਕ ਹੈ ਜੀ, ਵਿੱਚੋਂ ਛੋਟ ਛੱਪਾ ਤੇ ਸੱਜਰ ਸੂਈ ਹੈ।
ਹਾਂਜੀ ਬਾਈ, ਕੋਈ ਵੀਰ ਸੇਵਾ ਵਾਲਾ ਲੈ ਗਿਆ ਜਦੋਂ ਕੋਈ ਪਾਣੀ ਦਸ ਕਿਲੋ ਦੇਈ ਜਾਵੇ।
ਹੂੰ
ਹਾਂਜੀ, ਮੈਂ ਆਪਣੇ ਘਰ ਅੱਠ ਕਿਲੋ ਕੋਈ ਦੋ ਟਾਈਮ ਤਿੰਨ ਟਾਈਮ ਚੋਵੇ, ਚੱਕਰ ਕੋਈ ਨਹੀਂ।
ਹੂੰ ਹੂੰ ਹੂੰ।
ਪੰਜੀ ਹਜ਼ਾਰ ਤੋਂ ਛੋੜ ਛੱਪਾ ਹੋਊ ਥੋੜਾ ਬਾਲਾ।
ਲਓ ਵੀ ਦੋਸਤੋ, ਪੰਜੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ, ਬੈੜ ਮਹੀਨੇ ਕੁ ਦੀ।
ਇੱਕ ਮਹੀਨੇ ਦੀ ਸੂਈ ਦਾ ਵੀਹ ਬਾਈ ਤੋਕੜ ਦੇ ਮੰਗ ਪੈਂਦਾ, ਆਪਣੀ ਕਿਹੜੇ ਵੇਲੇ ਸੂਈ ਹੁੰਦੀ ਆ।
ਬਿਲਕੁਲ ਬਿਲਕੁਲ। ਲਓ ਵੀ ਠੀਕ ਆ, ਇਹ ਸੈਕਿੰਡ ਨੰਬਰ ਤੇ ਵੈੜ ਤੁਹਾਨੂੰ ਦਿਖਾਤੀ ਆ। ਇੱਕ ਤੀਜੇ ਨੰਬਰ ਤੇ ਹੈਪੀ ਇਹ ਆ ਗਈ ਆਪਣੇ ਕੋਲ ਆ।
ਇਹ ਸਮਝੋ ਸ਼ਾਹੀ ਹਾਲ ਆਪਣੇ ਤੋਂ, ਇਹ ਆਪਣੀ ਘਰ ਦੀ ਗਾਂ ਵਾ, ਆਪਾਂ ਘਰੇ ਟੀਕਾ ਭਰਾਇਆ ਵਾ।
ਅੱਛਾ ਜੀ,
ਪੰਜਾਂ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ, ਪੰਜਾਂ ਦੀ ਪੰਜਾਂ ਦੀ ਮੈਨੂੰ ਸਾਢੇ ਪੰਜ ਨਾਲ ਲਾਓ ਤੁਸੀਂ, ਤੋਕੜ ਗੱਭਣ ਆ।
ਆ ਤੋ ਤੋਕੜ ਗੱਭਣ ਆ ਗਈ ਆ, ਦੋ ਸਾਢੇ ਪੰਜਾਂ ਦੀ ਚੈੱਕ ਪਾਸ।
ਹਾਂਜੀ, ਤੁਸੀਂ ਪੰਜਾਂ ਦੀ ਮੰਨ ਕੇ ਦੇਵਾਂਗੇ, ਆਪਣਾ ਕੋਈ ਲੀਟਰ ਲਿਆਵੇ ਫੇਰ ਤਸੱਲੀ ਕਰਾ ਲਿਆ ਆਪਣੇ ਘਰੇ।
ਦੁੱਧ ਕਿੰਨਾ?
ਛੇ ਕਿਲੋ ਛੇ ਕਿਲੋ ਦੁੱਧ ਦੋ ਟਾਈਮ ਚੋਲੇ ਜਿਹੜਾ ਮਰਜ਼ੀ ਕੋਈ।
ਛੇ ਕਿਲੋ। ਠੀਕ ਆ ਠੀਕ ਆ, ਮਲਦੀ ਮੁਲਦੀ ਐ ਕੋਈ?
ਹਾਂਜੀ, ਐ ਓਕੇ ਆ, ਤੇ ਪਹਾੜੇ ਤੇ ਮਿਲਦੀ ਪੰਗਾ ਪਾ ਕੇ।
ਠੀਕ ਆ ਜੀ।
ਹਾਂਜੀ,
ਲਓ ਵੀ ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਤੇ ਛੇ ਕਿਲੋ ਦੋਸਤੋ ਦੁੱਧ ਇਸ ਵੈੜ ਦੇ ਥੱਲੇ। ਲਿਆਓ ਜੀ, ਕੱਢੀਏ ਬਾਹਰ ਹੈਪੀ।
ਫਿਰ ਉਹ ਤਿਆਰ ਹੀ ਨਹੀਂ, ਦੁੱਧ ਬਾਰਾਂ ਤੇਰਾਂ ਕਿਲੋ ਦਿੱਤਾ ਵਾ।
ਹਾਂ ਹਾਂ ਹੂੰ
ਸੱਜਰ ਹੀ ਆਪਾਂ ਲੈ ਕੇ ਆਏ ਹਾਂ, ਮੜੇ ਉਹ ਘਰ ਦੀ ਗਾਂ ਸੂਪੀ ਦੂਜੀ ਦੇ ਕਰਕੇ ਦੇ ਦੇਣੀ ਹੁਣ, ਤਾਂ ਡੰਗਰ ਨਹੀਂ ਰੋਕ ਆਉਂਦੇ ਘਰੇ ਜਿਆਦੇ।
ਹੂੰ ਲਓ ਦੋਸਤੋ, ਸਾਹੀਵਾਲ ਅੰਗ ਦੇ ਵਿੱਚ ਆ। ਅੱਗੇ ਤੀਜੇ ਸੂਬੇ ਦੀ ਗੱਭਣ ਹੋਊਗੀ।
ਤੀਜੇ ਲਈ ਤੀਜੇ ਲਈ। ਹਾਂਜੀ,
ਸੋ ਤੋਕੜ ਗੱਭਣ ਆ। ਬਹੁਤੇ ਵੀਰ ਜਿਵੇਂ ਦੋਸਤੋ ਇੱਕ ਚੀਜ਼ ਲੱਭਦੇ ਆ ਵੀ ਤੋਕੜ ਗੱਭਣ ਪਸ਼ੂ, ਤੇ ਤੋਕੜ ਗੱਭਣ ਪਸ਼ੂ ਦੀ ਕੈਟਾਗਰੀ 'ਚ ਜਦੋਂ ਪਸ਼ੂ ਆਉਂਦਾ ਤੇ ਬਹੁਤ ਖਰੀਦਦਾਰ ਵੀਰ ਨਿਕਲ ਕੇ ਸਾਹਮਣੇ ਆਉਂਦੇ।
ਬਾਕੀ ਰਾਜੀ ਰੂਜੀ ਪੂਰੀ, ਇਹਨੂੰ ਕੋਈ ਗਰਮੀ ਗੁਰਮੀ ਨਾਲ ਨਹੀਂਗਾ, ਮੱਝ ਆ ਗਾਂ ਕਾਦੀ ਏ।
ਪੂਰੀ ਨਿੱਗਰ, ਪੂਰੀ ਨਿੱਗਰ ਆ ਗਏ।
ਹਾਂਜੀ
ਮੂੰਹ ਮੱਥਾ ਇੱਕ ਵਾਰੀ ਦਿਖਾਈਏ ਮਾੜਾ ਜਿਹਾ। ਆ ਲਓ ਜੀ, ਠੀਕ ਹੈ ਜੀ। ਉਸੇ ਤਰ੍ਹਾਂ ਝਾਲਰ ਝੁੱਲਰ ਬੰਨ ਬੁੰਨ ਤੇ ਗਲ ਕੰਬਲ, ਠੀਕ ਹੈ ਜੀ।
ਹਾਂਜੀ,
ਤੇ ਸਾਹੀਵਾਲ ਅੰਗ ਦੇ ਵਿੱਚ ਆ ਦੋਸਤੋ। ਇਸ ਵਕਤ ਛੇ ਕਿਲੋ ਦੁੱਧ।
ਛੇ ਕਿਲੋ ਦੁੱਧ ਆ, ਐਦਾਂ ਖੜੇ ਤੇ ਪੰਜ ਕਿਲੋ ਦੀ ਗਰੰਟੀ ਦੇਵਾਂਗੇ ਆਪਾਂ।
ਠੀਕ ਹੈ ਜੀ।
ਤੇ ਸਾਢੇ ਪੰਜਾਂ ਮਹੀਨੇ ਦੀ ਚੈੱਕ ਬਸ ਆਪਣਾ ਲੀਟਰ ਲੈ ਕੇ ਫੇਰ ਕੋਈ ਕਰਵਾ ਲੇ।
ਹੂੰ ਹੂੰ ਹੂੰ
ਹਾਂਜੀ,
ਲਓ ਜੀ। ਸੋ ਬਾਕੀ ਦੋਸਤੋ ਕਿਸੇ ਵੀਰ ਨੇ ਚੈੱਕ ਦੀ ਤਸੱਲੀ ਕਰਨੀ, ਆਪਾਂ ਹਰ ਵਾਰ ਕਹਿੰਦੇ ਵੀ ਆਪਣਾ ਡਾਕਟਰ, ਠੀਕ ਹੈ ਨਾ, ਆ ਵੀ ਆਪਣਾ ਡਾਕਟਰ ਨਾਲ ਲਿਆਵੋ।
ਡਾਕਟਰ ਆ ਗਿਆ ਨਾਲ, ਆਪਾਂ ਨੂੰ ਕੋਈ ਦਿੱਕਤ ਨਹੀਂ।
ਕਈ ਵਾਰ ਹੁੰਦਾ ਵੀ ਇਹਨਾਂ ਨੂੰ ਵੀ ਦੂਜੇ ਡਾਕਟਰ ਦੇ ਕੋਈ ਇਤਰਾਜ਼ ਨਾ ਕਰੇ ਵੀ ਪਤਾ ਨਹੀਂ ਗੱਭਣ ਨਿਕਲੀ ਜਾਂ ਨਹੀਂ ਨਿਕਲੀ, ਇਸ ਕਰਕੇ ਆਪਣਾ ਡਾਕਟਰ ਸਾਹਿਬ ਜ਼ਰੂਰ ਨਾਲ ਲਿਆਵੋ।
ਬਸ ਜੀ। ਹਾਂਜੀ, ਆਪਦਾ ਡਾਕਟਰ ਨਾਲ ਲਿਆਓ, ਤਸੱਲੀ ਕਰਾ ਕਰੋ, ਉਹੀ ਪੈਸੇ ਦੇਣੇ ਤੁਸੀਂ।
ਹਾਂ, ਤੇ ਚੋਣ ਚਾਣ ਦੀ ਥਣਾਂ ਦੀ ਕਿਵੇਂ ਆ?
ਹਾਂਜੀ, ਐ ਥਣਾ ਦੀ ਓਕੇ ਹੈ ਜੀ, ਥਣਾ ਦੀ ਐ ਇੱਕੋ ਜਿਹੇ ਚਾਹੇ ਥਣ ਵਰਦੇ, ਚੋਣ ਵੀ ਪੋਲੀ।
ਆ ਚਾਰੇ ਵਰਦੇ ਬਰਾਬਰ। ਠੀਕ ਆ।
ਹਾਂਜੀ,
ਤੇ ਇਹ ਹੈਪੀ ਕਿੰਨੇ ਦੀ ਦੇ ਦੇਣੀ ਫਿਰ?
ਇਹਦਾ ਮੁੱਲ ਕਰਨ ਨੂੰ ਅਠਾਈ ਕਰ ਲਈਏ, ਤੀਹ ਕਰ ਲਈਏ, ਇਹ ਵੀ ਪੰਜੀ ਹਜ਼ਾਰ ਦੀ ਵੈੜ ਦੇ ਦਾਂਗੇ।
ਆ ਪੰਜ ਹਜ਼ਾਰ ਦੀ।
ਹਾਂਜੀ, ਜੇ ਕੋਈ ਜੋੜੀ ਲਊਗਾ ਹੋਰ ਮਾਨਤਨ ਕਰਦੇ ਮੌਕੇ ਤੇ।
ਲਓ, ਇੱਕ ਜਿਹੜੀ ਆ ਸੱਜਰ ਵੀ ਆ ਪੱਚੀ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ,
ਔਰ ਦੋਸਤੋ ਇੱਕ ਜਿਹੜੀ ਮਹੀਨੇ ਦੀ ਸੂਈ ਆ ਇਹ ਪੰਜੀ ਹਜ਼ਾਰ ਕੀਤਾ ਮੁੱਲ ਇਹਦਾ ਤੇ ਇੱਕ ਜਿਹੜੀ ਇਹ ਤੁਹਾਨੂੰ ਤੋਕੜ ਗੱਬਣ।
ਜੇ ਜੋੜੀ ਲਊਗਾ ਆਪਾਂ ਦੋ ਘੱਟ ਪੰਜਾਹ ਹੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਤੇ ਜੇ ਕੱਲੀ ਕੱਲੀ ਲਊਗਾ ਫਿਰ ਉਸ ਹਿਸਾਬ ਨਾਲ ਹੋਊਗਾ।
ਲਓ ਜੀ, ਵੈਸੇ ਪੰਜੀ ਪੰਜੀ ਹਜ਼ਾਰ ਦੇਣ ਦਾ ਵੀਰ ਨੇ ਵਾਅਦਾ ਕੀਤਾ ਤੇ ਜੇਕਰ ਇਕੱਠੀ ਜੋੜੀ ਪਾਉਂਦੇ ਹੋ ਤੇ ਪੰਜਾਹ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਲੈਸ ਹੋ ਜਾਊਗੀ, ਅੜਤਾਲੀ ਹਜ਼ਾਰ ਦੀਆਂ ਇਹ ਤੁਹਾਨੂੰ ਦੋਵੇਂ ਵਹਿੜਾਂ ਮਿਲ ਜਾਣਗੀਆਂ ਇਕੱਠੀ ਜੋੜੀ ਕੋਈ ਵੀਰ ਪਾਉਂਦਾ।
ਹਾਂਜੀ
ਲੈ ਵੀ ਆਪੀ ਇੱਕ ਆ ਆ ਗਈ ਗੱਬਣ ਗਾਂ ਤਿਆਰੀ ਵਾਲੀ ਆ।
ਹਾਂਜੀ, ਇਹ ਸੰਧੂ ਸਾਹਿਬ ਦੂਜਾ ਸੂਆ ਸੂਣੀ ਆ ਅਸੀਂ।
ਓਕੇ, ਲਓ ਜੀ,
ਹਾਂਜੀ, ਠੰਡੀ ਧੀਰੀ ਬਹੁਤ ਆ ਗਾਂ, ਦਿਨ ਦਸ ਬਾਰਾਂ ਕੱਢਦੀ ਹੈ ਜੀ। ਬਾਕੀ ਬਣੂ ਬਣੂ ਬੜੀ, ਮੈਂ ਕਹਿੰਦਾ ਥਾਂ ਜਗ੍ਹਾ ਵੇਖੋ ਥਣ ਕਿੱਦਾਂ ਲੱਗਾ, ਠੰਡੀ ਬੜੀ ਕਰਮਾਂ ਦੀ ਵੇਖ ਲਓ।
ਥਣ ਥੁਣ ਚੰਗਾ ਹੈ। ਲਓ ਜੀ, ਸੀਲੀਆਂ ਸੂਲੀਆਂ ਤਾਂ ਦੋਸਤੋ ਬਹੁਤ ਆ।
ਮੈਂ ਕਹਿੰਦਾ ਸੀਲ ਤੇ ਪੂਰੀ ਤਰ੍ਹਾਂ ਜਿੱਦਾਂ ਮਰਜ਼ੀ ਮਿਲ ਲਓ ਤੇ ਵੇਖ ਲਓ ਜਿੱਦਾਂ ਮਰਜ਼ੀ।
ਆ ਲਓ ਜੀ, ਠੀਕ ਹੈ ਜੀ।
ਚਾਰੂ ਬੜੀ ਇਹ ਵੀ ਆਪਣੇ ਤੋਂ ਸਵੇਰੇ ਆਈ ਹੈ ਜੇ।
ਹੂੰ
ਹਾਂਜੀ, ਇਹ ਦੋਵੇਂ ਗਾਵਾਂ ਸਵੇਰੇ ਲਿਆਂਦੀਆਂ ਵਾ ਤੇ ਚਾਰੂ ਚੂਰੂ ਆ ਪੂਰੀ ਤੁਹਾਡੇ ਸਾਹਮਣੇ ਅੱਜ ਹੀ ਆਈ, ਇਹਨਾਂ ਨੂੰ ਕੋਈ ਦਿੱਕਤ ਨਹੀਂ, ਪੱਠੇ ਪੁੱਠੇ ਜਿੱਦਾਂ ਮਰਜ਼ੀ ਪਾਈ।
ਇਹ ਸੂਆ ਕਿੰਨਵਾਂ ਫਿਰ?
ਦੂਜੇ ਸੂਏ ਸੂਣਾ ਹਰਕੀ।
ਦੂਜੇ ਦਿਨ ਲੈ ਜੂ ਜੇ ਹਫਤਾ ਖੰਡ।
ਹਾਂਜੀ, ਦੇਣਾ ਹਫਤਾ ਦਸ ਦਿਨ ਵੀ ਲੈ ਦੂਗੀ, ਬਣੂ ਬੜੀ ਚੰਗੀ ਤਾਂ। ਘਰ ਵਾਲਿਆਂ ਦੇ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ।
ਅਗਾਂਹ ਵੀ ਵਿਕਰੀ ਵਾਲੀ ਆ, ਵਿਕਰੀ ਚ ਆ।
ਹਾਂਜੀ, ਵਿਕਰੀ ਵਾਲੀ ਗਾਂ ਵੀ ਤੇ ਯਾਰ ਕੀ ਦੁੱਧ ਜ਼ਿਆਦਾ ਨਹੀਂ, ਚੌਦਾਂ ਪੰਦਰਾਂ ਕਿਲੋ ਦੁੱਧ ਦੇਈ ਜਾਊਗੀ, ਜਾਤ ਪਾਤ ਵਾਲੀ ਆ।
ਲਓ ਵੀ ਠੀਕ ਆ ਜੀ। ਸੋ ਕ੍ਰੋਸ ਹੀ ਅੰਗ ਆ ਦੋਸਤੋ, ਇੱਕ ਵਾਰੀ ਤੁਹਾਨੂੰ ਫੇਸ ਕੁਆਲਿਟੀ ਦਿਖਾਵਾਂਗੇ ਆਪਾਂ ਇਹਦੀ। ਸੈਕੰਡ ਟਾਈਮ ਆ, ਦੂਜਾ ਸੂਆ, ਦੂਜਾ ਸੂਆ ਇਹਨੇ ਸੂਣਾ, ਠੀਕ ਆ ਜੀ।
ਚਾਰੂ ਵੇਲੋ ਕਿੱਡੀ ਜੋ ਮਰਜ਼ੀ ਪਾਈ ਉਹਨੂੰ,
ਐਚ ਐਫ ਤੇ ਜਿੱਦਾਂ ਆਪਾਂ ਜਰਸੀ ਦਾ ਕ੍ਰੋਸ ਅੰਗ ਨੂੰ ਕਹਿ ਸਕਦੇ ਆ।
ਬਾਕੀ ਏਡੀ ਕਰਮਾਂ ਦੀ ਠੰਡੀ ਧੀਰੀ ਵੇਖ ਲਓ, ਜਿੱਦਾਂ ਮਰਜ਼ੀ ਚੰਬੜੇ ਰਹੋ, ਕੋਈ ਪਰਵਾਹ ਨਹੀਂ ਤੇ।
ਸੈਕੰਡ ਟਾਈਮਰ ਆ, ਹਫਤੇ ਕੁ ਦਾ ਸਮਾਂ ਬਾਕੀ ਆ। ਹਾਂ ਲਓ ਜੀ, ਠੀਕ ਆ। ਸੋ ਸੋਹਣੀ ਫੇਸ ਕੁਆਲਿਟੀ ਆ ਤੇ ਬਿਲਕੁਲ ਜਿੰਨਾ ਵੀ ਹੋ ਸਕਦਾ ਦੋਸਤੋ ਜਾਇਜ਼ ਰੇਟ ਤੇ ਆਪਾਂ ਕਵਾਂਗੇ ਬਾਈ ਹੈਪੀ ਨੂੰ ਵੀ ਦੇ ਦਈਏ, ਜਾਂ ਉਹ ਵੀ ਹੈਪੀ ਕੱਢੀਏ ਬਾਹਰ ਤੋਰ ਕੇ। ਸੋ ਥਣ ਥੁਣ ਜਿਹੜਾ ਕੋਈ ਦੂਰੋਂ ਨੇੜਿਓਂ ਵੀਰ ਆ ਰਿਹਾ, ਥਣ ਥੁਣ ਦੋਸਤੋ ਪੂਰਾ ਹੱਥੀ ਚਵਾਈ ਵਾਲਾ, ਪਸਮਣ ਤੋਂ ਬਾਅਦ ਹੋਰ ਵੀ ਨਿਕਲ ਕੇ ਸਾਹਮਣੇ ਆਊਗਾ।
ਮੈਂ ਕਹਿੰਦਾ ਜਿੱਦਾਂ ਮਰਜ਼ੀ ਤੇ ਫਿਰ ਠੰਡੀ ਧੀਰੀ ਹੋ ਕਿੱਦਾਂ ਲਓ, ਜਿੱਦਾਂ ਮਰਜ਼ੀ ਲਓ ਵੇਖ ਲਓ, ਕੋਈ ਪਰਵਾਹ ਨਹੀਂ ਇਹਨੂੰ।
ਹਾਂ, ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚਲੋ, ਠੀਕ ਆ। ਨਸਲ ਬਰੀਡ ਵੀ ਐਚ ਐਫ ਤੇ ਜਰਸੀ ਦਾ ਕ੍ਰੋਸ ਆ।
ਬਸ ਜੀ।
ਤੇ ਜਿੱਦਾਂ ਸਟਰਕਚਰ ਦੀ ਗੱਲ ਕਰ ਲਈਏ ਤੇ ਜਰਸੀ ਵਾਲਾ ਦੋਸਤੋ, ਤੇ ਰੰਗ ਪ੍ਰਿੰਟ ਦੀ ਗੱਲ ਕਰ ਲਈਏ ਤੇ ਐਚ ਐਫ ਬਰੀਡ ਵਾਲਾ, ਤੇ ਦੋਨਾਂ ਬਰੀਡਾਂ ਦਾ ਜਿਹੜਾ ਕ੍ਰੋਸ ਪਾਣੇ ਸਵੈਟ ਦੇ ਵਿੱਚ ਆ। ਸੱਤ ਕੁ ਦਿਨ ਹਜੇ ਲੈ ਜੂ ਕਰਮਾਂ ਵਾਲੀ। ਬਾਕੀ ਬਣੂ ਥਣੂ ਕੀ ਜਿੰਨਾ ਥੱਲਿਓਂ ਤੁਸੀਂ ਵੇਖ ਰਹੇ ਜੇ ਵੀ ਝੋਲ ਝਾਲ ਦੇ ਵਿੱਚ ਟਿੱਲ ਆ, ਬਣੂਗੀ ਪੂਰਾ।
ਹਾਂਜੀ, ਮੈਂ ਚਾਰੂ ਚੂਰੂ ਬੜੀ ਆ, ਜਿਹੜਾ ਡੰਗਰ ਚਾਰੂ ਉਹ ਬਣ ਜਾਂਦਾ ਖਾ ਪੀ ਕੇ।
ਹਾਂ
ਉਹ ਗੜੀ ਤੁਈਓ ਹੀ ਖਾਣੇ ਖਲੋਇਆ ਲੈ, ਖੁੱਲੂ ਖੁੱਲੂ ਚੰਗੀ ਪੂਰੀ ਥੱਲੇ ਦੇ ਲੋ।
ਹੂੰ ਅੱਛਾ ਹੈਪੀ, ਇਹ ਕਿੰਨੇ ਦੀ ਦੇ ਦੇਣੀ ਵੀਰ? ਹਾਂ ਨਾ ਕਿੱਥੋਂ ਤੱਕ?
ਉਹਦਾ ਮੁੱਲ ਕਰਨ ਨੂੰ ਚਾਲੀ ਕਰ ਲਈਏ, ਬਤਾਲੀ ਕਰ ਲਈਏ, ਅਠੱਤੀ ਹਜ਼ਾਰ ਦੀ ਵੈੜ ਦੇ ਦਾਂਗੇ,
ਆ ਵੇਖ ਲੈ ਕਸਰਾਂ ਕੁਸਰਾਂ ਕੱਢ ਕੇ।
ਸੈਂਤੀ ਦੀ ਦੇ ਦਾਂਗੇ ਤੇ ਬਾਕੀ ਅੱਗੇ ਵੀ ਕਿਉਂ ਰੋਟੀ ਦਿੰਦੀ ਜੇ ਵੇਚਣ ਵਾਲੇ ਦੇ ਵੀ ਖੜਨੀ ਹੋਵੇ, ਸੈਂਤੀ ਹਜ਼ਾਰ ਦੀ ਵੈੜ ਆਪਾਂ ਦੇ ਦਿਆਂਗੇ।
ਹਾਂ ਹੂੰ
ਉੱਚੋਂ ਆਏ ਦਾ ਛੋਟ ਛੱਪਾ ਕਰ ਦਿਆਂਗੇ ਮਾਨ ਤਾਂ।
ਲਓ ਜੀ, ਸੈਂਤੀ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ। ਵਾਕਿਆ ਕੰਮ ਜਿਹੜਾ ਮੇਲਾ ਲੁੱਟਣ ਵਾਲੀ ਗੱਲਬਾਤ ਬਣ ਗਈ ਆ। ਤੇ ਅੱਗੇ ਕਿਸੇ ਵੀਰ ਨੇ ਕਾਰੀ ਬਿਹਾਰੀ ਨੇ ਲੈ ਕੇ ਜਾਣੀ ਆ, ਵੇਚਣ ਵਾਸਤੇ ਲਿਜਾਣੀ ਆ, ਤੇ ਦੋ ਪੈਸੇ ਫਿਰ ਵੀ ਤੁਹਾਨੂੰ ਅੱਗੇ ਰੋਟੀ ਵੀ ਦੇਊਗੀ।
ਹਾਂਜੀ,
ਵਹਿੜ ਚੰਗੀ ਆ, ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ। ਸੋ ਥਣ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਥੋੜਾ ਨੇੜਿਓਂ ਦਿਖਾਈਏ। ਆ ਲਓ ਜੀ,
ਤੇ ਨਹੀਂ ਭਾ ਅੱਜ ਫੜ ਲਓ ਫੜ ਲਓ ਵਾਲੇ ਪਾ ਦੇਣੇ ਇਹਦੇ
ਲਓ ਵੀ ਇਹ ਵਹਿੜਾਂ ਨੇ ਦੋਸਤੋ ਅੱਜ ਬਾਈ ਹੈਪੀ ਦੇ ਕੋਲ ਪਿੰਡ ਬੁਰਜ ਨੱਥੂ ਕੇ। ਦੋ ਬਿਲਕੁਲ ਸੱਜਰ ਸੂਈਆਂ ਜਿਹੜੀਆਂ ਤੁਹਾਨੂੰ ਦਿਖਾਈਆਂ ਨੇ। ਇੱਕ ਚੰਗੇ ਮਿਲਕ ਤੇ ਚੱਲ ਰਹੀ ਆ ਕੋਈ ਅਠਾਰਾਂ ਸਤਾਰਾਂ ਕਿਲੋ ਤੇ, ਇੱਕ ਅੱਠ ਕਿਲੋ ਜਿਹੜਾ ਮਹੀਨੇ ਕੁ ਦੀ ਸੂਈ ਦੇ ਥੱਲੇ ਦੁੱਧ ਸੀ, ਇੱਕ ਤੋਕੜ ਗੱਭਣ।
ਨਾ ਵੀ ਸੀਲ ਵੇਖ ਲਓ ਕਿੱਡੀ ਸੰਸੋਵੇ
ਹਾਂ
ਵੇਖ ਲਓ ਨਹੀਂ, ਇਦਾਂ ਡੰਗਰ ਕੋਈ ਬਹਿਣ ਨਹੀਂ ਦਿੰਦਾ, ਇਦਾਂ ਮਰਜੀ ਚਿੰਬੜੇ ਰੋ, ਇਹਨੂੰ ਕੋਈ ਪਰਵਾਹ ਨਹੀਂ।
ਹੂੰ ਹੂੰ ਲਓ ਵੀ ਦੋਸਤੋ, ਠੀਕ ਆ ਜੀ। ਸੋ ਇਹ ਨਗ ਨੇ ਹੈਪੀ ਅੱਜ ਆਪਣੇ ਕੋਲ ਟੋਟਲ, ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ, ਚਾਰ ਨਾਗ ਆ ਜੀ। ਨੰਬਰ ਆਪਣਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ।
ਠੀਕ ਹੈ ਜੀ। ਲਓ ਵੀ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਵਿੱਚ ਇਹ ਟੋਟਲ ਚਾਰ ਨਗ ਤੁਹਾਨੂੰ ਦਿਖਾਉਣੇ ਸੀਗੇ, ਚਾਰੇ ਵਹਿੜਾਂ ਨੇ ਤੇ ਤਕਰੀਬਨ ਤਿੰਨ ਵਹਿੜਾਂ ਦੁੱਧ ਤੇ ਚੱਲਣ ਡਈਆਂ ਨੇ, ਇੱਕ ਜਿਹੜੀ ਸਮਾਂ ਲੈਂਦੀ ਆ ਕੋਈ ਸੱਤ ਕੁ ਦਿਨ ਦਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।